ਮੋਗਾ ਸ਼ਹਿਰ ਦਾ ਸਭ ਤੋਂ ਪੁਰਾਣਾ ਦਇਆਨੰਦ ਮਥੁਰਾ ਦਾਸ ਕਾਲਜ਼, ਯਾਨੀ ਕਿ DM COLLEGE MOGA, ਜਿਸ ਦੀ ਸ਼ੁਰੂਆਤ 1926 ਦੇ ਵਿੱਚ ਡਾਕਟਰ ਮਥੁਰਾ ਦਾਸ ਨੇ ਕੀਤੀ ਸੀ, ਜੋ ਕਿ ਪਦਮ ਵਿਭੂਸ਼ਣ ਅਵਾਰਡ ਦੇ ਨਾਲ ਸਨਮਾਨਿਤ ਸਨ। ਉਹਨਾਂ ਨੇ ਦਇਆਨੰਦ ਸਰਸਵਤੀ ਜੀ ਦੀ ਯਾਦ ਦੇ ਵਿੱਚ ਇਹ ਕਾਲਜ ਸ਼ੁਰੂ ਕੀਤਾ ਸੀ। ਗੌਰਮੈਂਟ ਏਡਡ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਮਾਨਤਾ ਪ੍ਰਾਪਤ DM college ਹਮੇਸ਼ਾ ਤੋਂ ਹੀ ਸ਼ਹਿਰੀ ਬੱਚਿਆਂ ਦੀ ਪਸੰਦ ਦਾ ਕਾਲਜ ਰਿਹਾ ਹੈ। ਬਹੁਤ ਸਾਰੇ ਸ਼ਹਿਰ ਨਿਵਾਸੀਆਂ ਨੇ ਇੱਥੇ ਪੜ੍ਹਾਈ ਕਰਕੇ ਚੰਗੇ ਮੁਕਾਮ ਹਾਸਲ ਕੀਤੇ ਹਨ ਤੇ ਅਜੋਕੇ ਸਮੇਂ ਦੇ ਵਿੱਚ ਵੀ ਬਹੁਤ ਸਾਰੇ ਨੌਜਵਾਨ ਇੱਥੋਂ ਪੜ੍ਹ ਕੇ ਲਾਹਾ ਪ੍ਰਾਪਤ ਕਰ ਰਹੇ ਹਨ। ਆਪਣੇ 98 ਸਾਲ ਬਤੀਤ ਕਰ ਚੁੱਕਾ DM college ਆਪਣੇ ਸ਼ਤਾਬਦੀ ਮਨਾਉਣ ਵੱਲ ਨੂੰ ਵਧ ਰਿਹਾ ਹੈ। ਉਮੀਦ ਕਰਦੇ ਹਾਂ ਕਿ DM college ਆਪਣੀ ਆਰੰਭਤਾ ਤੋਂ ਲੈ ਕੇ ਲੰਮੇਰੇ ਸਮੇਂ ਤੱਕ ਇਲਾਕਾ ਨਿਵਾਸੀਆਂ ਨੂੰ ਵਿੱਦਿਆ ਦੇ ਖੇਤਰ ਦੇ ਵਿੱਚ ਯੋਗਦਾਨ ਪਾਉਂਦਾ ਰਹੇਗਾ ਤੇ ਵਿਦਿਆਰਥੀ ਇੱਥੋਂ ਪੜ੍ਹ ਕੇ ਆਪਣੇ ਸੁਨਹਿਰੀ ਭਵਿੱਖ ਨੂੰ ਉਜਲਾ ਕਰਦੇ ਰਹਿਣਗੇ।